ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਮੇਰਾ ਵੀ ਮਨ ਅੱਗੇ ਵਧਾਓ, ਮੈਨੂੰ ਵੀ ਪਤਾ ਲੱਗੇ ਮੈਂ ਕੀ ਮੇਰੇ 'ਚ ਗਲਤੀਆਂ। ਤੁਸੀਂ ਕਿਰਪਾ ਕਰਕੇ ਮੈਨੂੰ ਜ਼ਰੂਰ ਦੱਸੋ ਤੇ ਕਮੈਂਟ ਕਰਿਆ ਕਰੋ। ਲੈ ਮਾਣੋ ਹੁਣ ਇਸ ਗੀਤ ਦਾ ਆਨੰਦ ਭੈਣਾਂ ਮੇਰੀਆਂ। ਸੋਨੇ ਦਾ ਗੜਵਾ ਵੇ ਸਿੰਘ ਜੀ, ਚਾਂਦੀ ਦੀ ਠੋਕਰ ਵੇ। ਦੱਸ ਤੇਰੇ ਤਾਂ ਵਰਗੇ ਸਿੰਘ ਜੀ ਰਾਜੇ ਦੇ ਨੌਕਰ ਵੇ। ਦੱਸ ਕੇ ਤਾਂ ਜਾਇਓ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜ੍ਹੀਆਂ ਕੜਾਹੀਆਂ ਵੇ ਸਿੰਘ ਜੀ, ਪੱਕਦੇ ਪਕੌੜੇ ਵੇ। ਤੇਰੇ ਤਾਂ ਵਰਗੇ ਸਿੰਘ ਜੀ ਡਰਦੇ ਫੌਜਾਂ ਤੋਂ ਦੌੜੇ ਵੇ। ਦੱਸ ਕੇ ਤਾਂ ਜਾਣਾ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜ੍ਹੀਆਂ ਕੜਾਹੀਆਂ ਵੇ ਸਿੰਘ ਜੀ, ਵਿੱਚ ਪੱਕਦੇ ਨੇ ਭੱਲੇ। ਥੋਡੇ ਤਾਂ ਵਰਗੇ ਸਿੰਘ ਜੀ ਰਹਿੰਦੇ ਸੀ ਕੱਲੇ ਵੇ। ਦੱਸ ਕੇ ਤਾਂ ਜਾਣਾ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜ੍ਹੀਆਂ ਕੜਾਹੀਆਂ ਵੇ ਸਿੰਘ ਜੀ, ਚੜ੍ਹੀਆਂ ਕੜਾਹੀਆਂ ਵੇ ਸਿੰਘ ਜੀ, ਭਖਦੀ ਸੀ ਨਗਦੀ ਵੇ। ਥੋਡੇ ਤਾਂ ਬਾਝੋਂ ਵੇ ਸਿੰਘ ਜੀ ਮੇਰੀ ਕਿਤੇ ਨਾ ਪੁੱਗਦੀ ਏ। ਦੱਸ ਕੇ ਤਾਂ ਜਾਣਾ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ। ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਸੀ ਸੂਹੇ। ਅਮਰ ਗਵਾਲੀ ਵੇ ਸਿੰਘ ਜੀ, ਮਾਪਿਆਂ ਦੇ ਬੂਹੇ ਵੇ। ਦੱਸ ਕੇ ਤਾਂ ਜਾਣਾ ਏ ਸਿੰਘ ਜੀ, ਕੀ ਵਿੱਚ ਔਗਣ ਮੇਰੇ। ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਨੇ ਨੀਲੇ ਵੇ। ਅਮਰ ਗਵਾਲੀ ਵੇ ਸਿੰਘ ਜੀ, ਬਾਝ ਕਬੀਲੇ ਵੇ। ਦੱਸ ਕੇ ਤਾਂ ਜਾਣਾ ਵੇ ਸਿੰਘ ਜੀ, ਕੀ ਵਿੱਚ ਔਗਣ ਮੇਰੇ ਵੇ। ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਨੇ ਦੱਖਣੀ ਵੇ। ਭਰੀ ਜਵਾਨੀ ਵੇ ਸਿੰਘ ਜੀ, ਰੱਖਣੀ ਆ ਔਖੀ ਵੇ। ਦੱਸ ਕੇ ਤਾਂ ਜਾਣਾ ਵੇ ਸਿੰਘ ਜੀ, ਕੀ ਵਿੱਚ ਔਗਣ ਮੇਰੇ।